ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। kaleke botique channel ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਅਸੀਂ ਵੀ ਸਾਰੇ ਵਧੀਆ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਸਾਡੇ ਚੈਨਲ ਤੇ ਨਵੇਂ ਜੁੜੇ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਲਾਈਕ ਤੇ ਕਮੈਂਟ ਕਰਕੇ ਦੱਸਿਆ ਕਰੋ ਜੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਕਰਦੇ ਹਾਂ ਜੀ ਵੀਡੀਓ ਸ਼ੁਰੂ। ਆਪਾਂ ਜੀ ਕਮੀਜ਼ ਤੇ ਸਲਵਾਰ ਤਿਆਰ, ਆਪਣਾ ਸੂਟ ਪੂਰਾ ਰੈਡੀ ਹੈਗਾ। ਆਪਾਂ ਕਮੀਜ਼ ਤੇ ਲੈਸ ਲਾਈ ਸੀ, ਲੈਸ ਲਾਈ ਸੀ ਆਪਾਂ ਕੱਟ ਕਰਕੇ ਜੀ, ਕੱਟ ਕਰਕੇ ਆਪਾਂ ਵਿੱਚ ਲੈਸ ਪਾਈ ਹੈ ਜੀ। ਐਸੇ ਤਰ੍ਹਾਂ ਹੀ ਆਪਾਂ ਬਾਹਾਂ ਤੇ ਡਿਜ਼ਾਈਨ ਪਾਇਆਗਾ। ਇਹ ਘੇਰੇ ਦਾ ਜੀ, ਘੇਰੇ ਤੇ ਆਪਾਂ ਦੋ ਦੋ ਵਾਰੀ ਲਾਈਏ, ਬਾਹਾਂ ਤੇ ਇੱਕ ਵਾਰੀ ਲਾਈਏ ਜੀ। ਇਸ ਤਰ੍ਹਾਂ ਸਲਵਾਰ ਤੇ ਪਾਇਆ ਜੀ ਆਪਾਂ ਪੌਂਚਿਆਂ ਤੇ ਕੱਟ ਕਰਕੇ ਜੀ। ਆਹ ਦੇਖੋ ਜੀ, ਪੂਰਾ ਆਪਣਾ ਸੂਟ ਤਿਆਰ ਹੈ ਜੀ। ਇਹ ਕੱਟ ਕਰਕੇ ਲੈਸ ਪਾਈ ਹੈ ਜੀ, ਜਮੀ ਸੌਖਾ ਤਰੀਕਾ ਹੈਗਾ ਜੀ ਇਹ ਕੱਟ ਕਰਕੇ ਲੈਸ ਪਾਉਣ ਦਾ।
ਇਹ ਇਸ ਤਰ੍ਹਾਂ ਇਹ ਇਸ ਤਰ੍ਹਾਂ
ਆਪਾਂ ਜੀ ਦੂਸਰੇ ਸੂਟ ਤੇ ਇਸ ਤਰ੍ਹਾਂ ਡਿਜ਼ਾਈਨ ਪਾਇਆ ਜੀ, ਵਿਚਾਲੇ ਕਲੀਆਂ ਪਾਈਆਂ ਨੇ ਜੀ ਆਪਾਂ ਨੇ ਇਸ ਤਰ੍ਹਾਂ। ਅੰਬਰੇਲਾ ਬਾਂਹ ਬਣਾਈ ਹੈ ਜੀ ਆਪਾਂ ਨੇ। ਇਸ ਤਰ੍ਹਾਂ ਆਪਾਂ ਪੌਂਚੇ ਤੇ ਲਾਈ ਹੈ ਲੈਸ। ਇਹ ਵੀ ਪੂਰਾ ਸੂਟ ਤਿਆਰ ਹੈ ਜੀ।
ਉਹਦੇ ਸੂਟ ਦੀ।
ਸੋਨੂੰ ਜੀ ਦੂਜੇ ਦੋਨੇ ਸੂਟ ਕਿੱਦਾਂ ਦੇ ਲੱਗੇ, ਲਾਈਕ ਤੇ ਕਮੈਂਟ ਕਰਕੇ ਦੱਸਿਆ ਕਰੋ। ਮਿਲਦੇ ਆ ਤੁਹਾਨੂੰ ਅਗਲੀ ਵੀਡੀਓ 'ਚ। ਬਾਏ।